ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਸਮੇਂ ਦੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਕਿ ਇੱਕ ਕੁੜੀ ਵੱਲੋਂ ਆਪਣੀ ਪਿੱਠ ਦੇ ਉੱਤੇ ਮੂਲ ਮੰਤਰ ਸਾਹਿਬ ਦਾ ਟੈਟੂ ਬਣਾਇਆ ਹੋਇਆ ਹੈ। ਕਿਸ ਤਰ੍ਹਾਂ ਟੈਟੂ ਬਣਾਉਣਾ ਸਹੀ ਹੈ ਜਾਂ ਗਲਤ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਮਨੁੱਖ ਦੀਆਂ ਜਿਹੜੀਆਂ ਲੋੜਾਂ ਹੁੰਦੀਆਂ ਨੇ, ਉਹ ਕਦੇ ਪੂਰੀਆਂ ਨਹੀਂ ਹੁੰਦੀਆਂ। ਜਿੱਥੇ ਪ੍ਰਮਾਤਮਾ ਰੱਖੇ ਉੱਥੇ ਹੀ ਖੁਸ਼ ਰਹੋ ਤਾਂ ਜੀਵਨ ਵਧੀਆ ਲੰਘ ਜਾਂਦਾ। ਇਹ ਵੀਡੀਓ ਨਾ ਉਹਦਾ ਜਿਉਂਦਾ ਜਾਗਦਾ ਸਬੂਤ ਹੈ। ਇਸ ਵੀਡੀਓ ਨੂੰ ਵੇਖ ਕੇ ਤੁਹਾਡੇ ਕਈ ਸੰਸ਼ੇ ਤਾਂ ਖਤਮ ਹੋ ਗਏ ਹੋਣੇ ਆ। ਤੁਹਾਡੀਆਂ ਮੰਗਾਂ ਵੀ ਹੋਣਗੀਆਂ ਜ਼ਿੰਦਗੀ ਦੇ ਵਿੱਚ ਕਿ ਮੈਨੂੰ ਉਹ ਮਿਲ ਜੇ, ਆਹ ਮਿਲ ਜੇ, ਪਰ ਆਹ ਵੀਡੀਓ ਨੇ ਸਾਰੀਆਂ ਮੰਗਾਂ ਹੀ ਖਤਮ ਕਰ ਦਿੱਤੀਆਂ। ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ। ਦੋਸਤੋ, ਇਹ ਵੀਡੀਓ ਨਾ ਆਸਟ੍ਰੇਲੀਆ ਦੀ ਹੈ ਅਤੇ ਤੁਸੀਂ ਵੀਡੀਓ ਵਿੱਚ ਨਾ ਇੱਕ ਮੁੰਡੇ ਨੂੰ ਵੇਖ ਸਕਦੇ ਹੋ ਜੋ ਕਿ ਇੱਕ ਪੰਜਾਬੀ ਨੌਜਵਾਨ ਹੈ ਅਤੇ ਤੁਸੀਂ ਵੇਖ ਲਓ ਕਿ ਉਹ ਨੀਂਦ ਦਾ ਮਾਰਿਆ ਸੌਂ ਜਾਂਦਾ ਹੈ ਤੇ ਦੁਕਾਨਦਾਰ ਉਸ ਮੁੰਡੇ ਦੇ ਲੱਤਾਂ ਮਾਰ ਕੇ ਉਹਨੂੰ ਉਠਾਉਂਦਾ ਹੈ। ਤੁਸੀਂ ਵੇਖ ਲਓ ਕਿ ਵਿਦੇਸ਼ਾਂ ਦੇ ਵਿੱਚ ਸਾਡੇ ਨੌਜਵਾਨਾਂ ਨਾਲ ਕਿੰਨਾ ਧੱਕਾ ਹੁੰਦਾ ਹੈ। ਪਹਿਲਾਂ ਤਾਂ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਵਿਦੇਸ਼ ਜਾਓ, ਉੱਥੇ ਵੀ ਜਾਨਵਰਾਂ ਵਾਂਗ ਕੰਮ ਕਰਨਾ ਪੈਂਦਾ ਹੈ। ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਤੇ।